ਧਾਰਨਾ ਹੈ ਕਿ ਹੱਥ ਵਿੱਚ ਹਥਿਆਰ ਚੁੱਕ ਕੇ ਜੂਝਣ ਵਾਲੇ ਜੁਝਾਰੂ ਬਹੁਤ ਪੱਥਰ ਦਿਲ ਹੁੰਦੇ ਹੋਣਗੇ, ਪਰ ਨਹੀਂ, ਅਸਲ ਇਹ ਨਹੀਂ। ਇਹ ਜੁਝਾਰੂ ਸੂਰਮੇ ਹੀ ਸਭ ਤੋਂ ਕੋਮਲ ਦਿਲ ਵਾਲੇ ਹੁੰਦੇ ਹਨ। 99 ਦੇ ਵਿੱਚ ਇੱਕ ਸਿੰਘ ਰੂਪੋਸ਼ ਹੋਇਆ, ਜਿਹਦੀ ਮੈਂ ਗੱਲ ਕਰਨ ਲੱਗਾ ਹਾਂ। ਤੇ ਉਹ ਇੱਕ ਸਮੇਂ ਆਪਣੇ ਪਰਿਵਾਰ ਨੂੰ ਮਿਲਣ ਵਾਸਤੇ ਤੇ ਨਾਨਕਸਰ ਗੁਰਦੁਆਰੇ ਜਗਰਾਉਂ ਉਹ ਆਏ ਸਨ। ਤੇ ਉਹਨਾਂ ਦਾ ਛੋਟਾ ਭੁਝੰਗੀ ਉਦੋਂ 6, 6.25 ਸਾਲ ਦਾ ਸੀ। ਤੇ ਬੜਾ ਉਹਨਾਂ ਨੇ ਭਰੇ ਮਨ ਨਾਲ ਆਪਣੇ ਪੁੱਤ ਨੂੰ ਮਿਲਣਾ ਕੀਤਾ ਤੇ ਕਹਿਣ ਲੱਗੇ, "ਜਾ ਪੁੱਤ, ਪਾਣੀ ਲੈ ਕੇ ਆ ਪੀਣ ਵਾਸਤੇ।" ਭੁਝੰਗੀ ਬਾਟੇ 'ਚ ਪਾਣੀ ਲੈ ਕੇ ਆਇਆ, ਥੋੜ੍ਹਾ ਜਿਹਾ ਪਾਣੀ ਪੀਤਾ, ਡੋਲ੍ਹ ਦਿੱਤਾ। ਦੂਜੀ ਵਾਰੀ ਪਾਣੀ ਮੰਗਾਇਆ, ਤੀਜੀ ਵਾਰੀ ਮੰਗਾਇਆ, ਪਾਣੀ ਥੋੜ੍ਹਾ ਪੀਂਦੇ ਸੀ, ਡੋਲ੍ਹ ਦਿੰਦੇ ਸੀ, ਬਾਰ-ਬਾਰ ਪਾਣੀ ਲੈਣ ਵਾਸਤੇ ਭੇਜਦੇ ਸੀ। ਸਿੰਘਣੀ ਨੇ ਆਖਿਆ, "ਸਰਦਾਰ ਜੀ, ਪਾਣੀ ਘੱਟ ਪੀਂਦੇ ਆ, ਡੋਲ੍ਹ ਦਿੰਦੇ ਆ, ਇੱਦਾਂ ਕਿਉਂ ਕਰਦੇ ਆ, ਕਿਉਂ ਗੇੜੇ ਮਰਾ ਰਹੇ ਆ ਬੱਚੇ ਦੇ?" ਕਹਿਣ ਲੱਗਾ ਵੀ ਸਰਦਾਰਨੀ, ਇਹ ਭੁਝੰਗੀ ਤੁਰਦਾ ਹੀ ਬਹੁਤ ਸੋਹਣਾ ਲੱਗ ਰਿਹਾ ਵਾ, ਪਤਾ ਨਹੀਂ ਅੱਜ ਮਿਲੇ ਆ ਕਿ ਦੁਬਾਰਾ ਮਿਲਣਾ ਹੋਵੇ ਕਿ ਨਾ ਹੋਵੇ। ਤਾਂ ਇਉਂ ਫਿਰ 2 ਕੁ ਮਹੀਨਿਆਂ ਬਾਅਦ ਹੀ ਫਿਰ 90 ਦੇ ਵਿੱਚ ਜਦੋਂ ਘੇਰਾਬੰਦੀ ਹੋਈ ਤੇ ਉੱਥੇ ਫਿਰ ਇਹ ਸ਼ਹੀਦੀ ਦਾ ਜਾਮ ਪ੍ਰਾਪਤ ਕਰ ਗਏ। ਸੋ ਇੱਦਾਂ ਜਿਹੜੇ ਇਹ ਜੁਝਾਰੂ ਸਿੰਘ ਹਨ, ਇਹ ਬੜੇ ਕੋਮਲ ਦਿਲ ਵਾਲੇ ਹੁੰਦੇ ਸੀ। ਪੱਥਰ ਦਿਲ ਕਹਿਣਾ ਤੇ ਬੜੀ ਨਾਇਨਸਾਫੀ ਤੇ ਮੂਰਖਤਾਈ ਹੈ।